ਤਾਂ ਚੰਡੀਗੜ੍ਹ ਦੇ ਸਾਰੇ ਮੀਡੀਆ ਦਾ ਅੱਜ ਦੀ ਇਸ ਇੱਕ ਬਹੁਤ ਹੀ ਇੰਪੋਰਟੈਂਟ ਅਨਾਉਂਸਮੈਂਟ ਦੇ ਵਿੱਚ ਪਹੁੰਚਣ ਦੇ ਲਈ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚ ਬਹੁਤ-ਬਹੁਤ ਧੰਨਵਾਦ। ਅ, ਸਾਥੀਓ, ਅ, ਮੇਰੇ ਨਾਲ ਮੇਰੇ ਸਾਥੀ ਜਿਨ੍ਹਾਂ ਨੂੰ ਮੈਂ ਹੁਣ ਇੰਟਰੋਡਿਊਸ ਕਰੂੰਗਾ ਤੁਹਾਨੂੰ, ਇਸ ਤੋਂ ਪਹਿਲਾਂ ਕਿ ਉਹਨਾਂ ਨੂੰ ਇੰਟਰੋਡਿਊਸ ਕਰਾਂ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅ, ਆਮ ਆਦਮੀ ਪਾਰਟੀ ਨੇ ਪਹਿਲੇ ਦਿਨ ਤੋਂ ਤਹਈਆ ਕੀਤਾ ਹੋਇਆ ਸੀ ਕਿ ਨਸ਼ਿਆਂ ਨੂੰ, ਜਿਹੜਾ ਕਿ ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੇ ਭਵਿੱਖ ਨੂੰ ਬਰਬਾਦ ਕਰ ਰਿਹਾ ਸੀ ਔਰ ਜਿਹਦੀ ਪੁਸ਼ਤ ਪਨਾਹੀ ਪਿਛਲੇ ਸਮਿਆਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੀ ਨੱਕ ਹੇਠ ਹੁੰਦੀ ਰਹੀ ਹੈ, ਉਹਨੂੰ ਜੜੋਂ ਖਤਮ ਦਾ ਕਰਨ ਦਾ ਤਹਈਆ ਜਿਹੜਾ ਉਹ ਕੀਤਾ ਗਿਆ ਸੀਗਾ ਪਹਿਲੇ ਦਿਨ ਤੋਂ ਹੀ। ਔਰ ਅ, ਅੱਜ ਤੋਂ ਤਕਰੀਬਨ ਡੇਢ ਮਹੀਨਾ ਪਹਿਲਾਂ ਇੱਕ ਮਾਰਚ ਤੋਂ ਇਹਦੇ ਉੱਪਰ ਅਖੀਰਲਾ ਹੱਲਾ ਬੋਲਣ ਦਾ ਅ, ਜਿਹੜਾ ਫੈਸਲਾ ਹੈ ਉਹ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਔਰ ਅਸੀਂ ਸਾਰਿਆਂ ਨੇ ਕੀਤਾ, ਕਿਉਂਕਿ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਇਹ ਸਰਕਾਰ ਦੀ ਜ਼ਿੰਮੇਵਾਰੀ ਬਣ ਅ, ਜਾਂਦੀ ਹੈ ਕਿ ਜੋ ਪਿਛਲੀਆਂ ਸਰਕਾਰਾਂ ਨੇ ਇਹ ਅ, ਨ- ਜ਼ਹਿਰ ਦਾ ਛੇਵਾਂ ਦਰਿਆ ਪੰਜਾਬ ਦੀ ਧਰਤੀ ਦੇ ਉੱਪਰ ਸ਼ੁਰੂ ਕੀਤਾ, ਉਹਨੂੰ ਉਹਨੂੰ ਠੱਲ ਪਾਈ ਜਾਵੇ। ਤੇ ਇਸੇ ਮੁਹਿੰਮ ਦੇ ਤਹਿਤ ਇੱਕ ਮਾਰਚ ਤੋਂ ਵੱਡੇ ਪੱਧਰ ਦੇ ਉੱਪਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਆਗਾਜ਼ ਹੋਇਆ, ਜਿਹਦੇ ਵਿੱਚ ਦੋਨੋਂ ਪਾਲਿਸੀਜ਼ ਦੇ ਉੱਪਰ, ਇੱਕ ਪਾਸੇ ਸਪਲਾਈ ਰਿਡਕਸ਼ਨ, ਜਿਹਦੇ ਤੇ ਪੁਲਿਸ ਵੱਡੇ ਪੱਧਰ ਦੇ ਉੱਪਰ ਕੰਮ ਕਰ ਰਹੀ ਹੈ, ਵੱਡੇ ਛੋਟੇ ਨਸ਼ੇ ਤਸਕਰ ਫੜੇ ਜਾ ਰਹੇ ਨੇ ਔਰ ਜਿਨ੍ਹਾਂ ਲੋਕਾਂ ਨੇ ਪਿਛਲੀਆਂ ਸਰਕਾਰਾਂ ਦੇ ਸਹਿਯੋਗ ਦੇ ਨਾਲ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਕਰਕੇ ਇਸ ਨਸ਼ੇ ਦੇ ਕਾਰੋਬਾਰ ਦੇ ਵਿੱਚੋਂ ਆਪਦੇ ਮਹਿਲ ਉਸਾਰੇ ਨੇ, ਉਹਨਾਂ ਮਹਿਲਾਂ ਨੂੰ ਵੀ ਤਹਿਸ ਨਹਿਸ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਡਿਮਾਂਡ ਰਿਡਕਸ਼ਨ, ਕਿ ਜੇ ਮੰਗ ਹੀ ਜਦੋਂ ਤੱਕ ਨਹੀਂ ਘਟੂਗੀ ਉਦੋਂ ਤੱਕ ਇਹਦੇ ਉੱਪਰ ਸੌ ਪਰਸੈਂਟ ਜਿੱਤ ਹੈ ਜਿਹੜੀ ਉਹ ਨਹੀਂ ਪਾਈ ਜਾ ਸਕਦੀ ਹੈਗੀ। ਹੁਣ ਇੱਕ ਨਵਾਂ ਉਪਰਾਲਾ ਜਿਹੜਾ ਕਿ ਮੈਂ ਸਮਝਦਾ ਕਿ ਇਕੱਲੇ ਪੰਜਾਬ ਦੇ ਨਹੀਂ, ਪੂਰੇ ਮੁਲਕ ਦੇ ਕਿਸੇ ਵੀ ਰਾਜ ਦੇ ਵਿੱਚ ਕਿਸੇ ਵੀ ਸਰਕਾਰ ਵੱਲੋਂ, ਕਿਸੇ ਪਾਰਟੀ ਵੱਲੋਂ ਇਹ ਪਹਿਲੀ ਵਾਰੀ ਉਪਰਾਲਾ ਹੋ ਰਿਹਾ ਹੈ ਕਿ ਇੱਕ ਸਪੈਸ਼ਲ ਕਮੇਟੀ ਹੈ ਜਿਹੜੀ ਉਹ ਬਣਾਈ ਗਈ ਹੈ, ਜਿਹਦੇ ਵਿੱਚ ਪੰਜ ਜ਼ੋਨਾਂ ਦੇ ਵਿੱਚ ਪੰਜਾਬ ਨੂੰ ਵੰਡਿਆ ਗਿਆ ਹੈ ਔਰ ਇਸ ਕਮੇਟੀ ਦਾ ਜਿਹੜਾ ਮੇਨ ਮੁੱਖ ਮਕਸਦ ਹੋਊਗਾ ਉਹ ਇਹੀ ਹੋਊਗਾ ਕਿ ਹਰ ਘਰ ਪਹੁੰਚ ਕੇ, ਵੈਸੇ ਤਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪਿਛਲੇ ਦਿਨਾਂ ਦੇ ਵਿੱਚ ਲੁਧਿਆਣੇ ਦੇ ਵਿੱਚ ਅਨਾਉਂਸ ਕੀਤਾ ਸੀਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੰਪੇਨ ਅਵੇਅਰਨੈਸ ਕੈਂਪੇਨ ਹੈ ਜਿਹੜੀ ਉਹ ਚਲਾਉਣ ਜਾ ਰਹੇ ਹਾਂ, ਜਿਹਦੇ ਚ ਕੇਜਰੀਵਾਲ ਸਾਹਿਬ ਆਪ, ਮਾਨ ਸਾਹਿਬ, ਸਿਸੋਦੀਆ ਸਾਹਿਬ, ਅਸੀਂ ਸਾਰੇ ਲੋਕ, ਐਮਐਲਏ, ਮਿਨਿਸਟਰ, ਸਾਡੇ ਸਾਰੇ ਵਰਕਰ, ਅਹੁਦੇਦਾਰ, ਸਾਰੇ ਦੇ ਸਾਰੇ ਇਕੱਲੇ ਇਕੱਲੇ ਘਰ ਜਾਵਾਂਗੇ। ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੋਆਰਡੀਨੇਟ ਕਰਨ ਦੇ ਲਈ ਇੱਕ ਸਪੈਸ਼ਲ ਸੈੱਲ, ਇੱਕ ਸਪੈਸ਼ਲ ਵਿੰਗ ਹੈ ਜਿਹੜਾ ਉਹ ਅੱਜ ਆਮ ਆਦਮੀ ਪਾਰਟੀ ਵੱਲੋਂ ਬਣਾਇਆ ਗਿਆ ਹੈ ਔਰ ਇਹਦਾ ਮਕਸਦ ਸਿਰਫ ਔਰ ਸਿਰਫ ਇਹੀ ਹੋਊਗਾ ਕਿ ਹਰ ਘਰ ਤੱਕ ਪਹੁੰਚ ਕਰਕੇ ਨਸ਼ਿਆਂ ਦਾ ਜੇ ਉੱਥੇ ਜੇ ਉੱਥੇ ਐਂਟਰੀ ਹੋ ਰਹੀ ਹੈ ਉਸ ਘਰ ਦੇ ਵਿੱਚ, ਉਹਨੂੰ ਆਇਡੈਂਟੀਫਾਈ ਕਰਕੇ ਉਸ ਘਰ ਦੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਉਹਦੇ ਵਿੱਚੋਂ ਬਚਾਇਆ ਜਾ ਸਕੇ, ਔਰ ਜੇ ਕੋਈ ਨਸ਼ਾ ਕਰਦਾ ਹੈ ਤਾਂ ਉਹਨੂੰ ਸਰਕਾਰ ਔਰ ਪੁਲਿਸ ਉਸ ਹਿਸਾਬ ਨਾਲ ਹੈਂਡਲ ਕਰੇ, ਔਰ ਜੇ ਕਿਸੇ ਦੇ ਇਨਫੋਰਮੇਸ਼ਨ ਨਸ਼ੇ ਵੇਚਣ ਵਾਲੇ ਦੀ ਹੈ ਤੇ ਉਹਦੇ ਮੁਤਾਬਕ ਜਿਹੜਾ ਉਹ ਹੱਲ ਅਕੋਰਡਿੰਗਲੀ ਕੀਤਾ ਜਾਵੇ। ਹੁਣ ਇਸ ਕਮੇਟੀ ਦੇ ਵਿੱਚ ਜਿਨ੍ਹਾਂ ਨੂੰ ਮੈਂ ਹੁਣ ਇੰਟਰੋਡਿਊਸ ਤੁਹਾਨੂੰ ਕਰਨ ਜਾ ਰਿਹਾ, ਇਸ ਕਮੇਟੀ ਦੇ ਜਿਹਦਾ ਮਕਸਦ ਹੀ ਅਵੇਅਰਨੈਸ ਕੈਂਪੇਨ ਹੋਏਗਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ, ਇਹ ਇਹ ਸਾਡਾ ਇੱਕ ਅਫੀਸ਼ੀਅਲ ਪਲੇਟਫਾਰਮ ਹੋਏਗਾ ਜਿਹੜੇ ਕਿ ਤੁਹਾਨੂੰ ਰੈਗੂਲਰ ਬੇਸਿਸ ਦੇ ਉੱਪਰ ਜਾਣਕਾਰੀ ਵੀ ਦੇਣਗੇ ਔਰ ਕੰਮ ਵੀ ਇਹਦੇ ਉੱਪਰ ਫੀਲਡ ਦੇ ਵਿੱਚ ਕਰਨਗੇ। ਸਾਡੇ ਇਸ ਗਰੁੱਪ ਦੇ, ਇਸ ਵਿੰਗ ਦੇ ਸਾਡੇ ਚੀਫ ਸਪੋਕਸਪਰਸਨ ਸ਼੍ਰੀ ਬਲਤੇਜ ਪੰਨੂ ਜੀ ਹੋਣਗੇ। ਤੁਸੀਂ ਬੜੇ ਚੰਗੀ ਤਰ੍ਹਾਂ ਜਾਣਦੇ ਹੋ, ਪੁਰਾਣੇ ਸਾਥੀ ਨੇ, ਮੀਡੀਆ ਦੇ ਨਾਲ ਲੰਬੇ ਸਮੇਂ ਤੋਂ ਇਹਨਾਂ ਦੀ ਇੰਟਰੈਕਸ਼ਨ ਰਹੀ ਹੈ। ਇਸੇ ਤਰੀਕੇ ਨਾਲ ਪੰਜ ਜ਼ੋਨ ਜਿਹੜੇ ਬਣਾਏ ਗਏ ਨੇ, ਉਹਦੇ ਵਿੱਚ ਮਾਝਾ ਜ਼ੋਨ ਦੇ ਕੋਆਰਡੀਨੇਟਰ ਸਾਡੇ ਹੋਣਗੇ ਮੈਡਮ ਸੋਨੀਆ ਮਾਨ ਜੀ। ਇਹਨਾਂ ਨੇ ਕਿਸਾਨੀ ਸੰਘਰਸ਼ ਦੇ ਵਿੱਚ ਔਰ ਨਸ਼ਿਆਂ ਦੇ ਖਿਲਾਫ ਲੰਬਾ ਸਮਾਂ ਕੰਮ ਕੀਤਾ। ਦੁਆਬੇ ਦੇ ਲਈ ਨੈਣ ਛਾਬੜਾ ਜੀ ਹੋਣਗੇ, ਸਾਡੇ ਯੂਥ ਵਿੰਗ ਦੇ ਸਾਥੀ ਨੇ, ਬੜੇ ਐਕਟਿਵ ਔਰ ਗਰਾਊਂਡ ਲੈਵਲ ਦੇ ਉੱਪਰ ਲੋਕਾਂ ਦੇ ਨਾਲ ਜੁੜੇ ਹੋਏ ਨੇ। ਮਾਲਵਾ ਈਸਟ ਤੋਂ ਜਗਦੀਪ ਜੱਗਾ ਜੀ, ਇਹ ਪਟਿਆਲੇ ਤੋਂ ਨੇ, ਇਹ ਕੋਆਰਡੀਨੇਟਰ ਹੋਣਗੇ। ਮਾਲਵਾ ਵੈਸਟ ਚੁਸ਼ਪਿੰਦਰ ਚਹਿਲ ਜੀ ਮਾਨਸਾ ਤੋਂ ਔਰ ਮਾਲਵਾ ਸੈਂਟਰਲ ਸੁਖਦੀ ਸੁਖਦੀਪ ਸਿੰਘ ਢਿਲਵਾਂ। ਇਹ ਪੰਜ ਜ਼ੋਨ ਕੋਆਰਡੀਨੇਟਰਸ ਨੇ ਜਿਨ੍ਹਾਂ ਨੇ ਆਉਣ ਵਾਲੇ ਸਮੇਂ ਵਿੱਚ ਜਦੋਂ ਤੱਕ ਜਦੋਂ ਤੱਕ ਨਸ਼ਿਆਂ ਨੂੰ ਜੜੋਂ ਖਤਮ ਹਰ ਘਰ ਦੇ ਵਿੱਚੋਂ ਨਹੀਂ ਕਰ ਦਿੱਤਾ ਜਾਂਦਾ, ਜਦੋਂ ਤੱਕ ਡਿਮਾਂਡ ਰਿਡਕਸ਼ਨ ਜ਼ੀਰੋ ਤੇ ਨਹੀਂ ਲਿਆਂਦੀ ਜਾਏਗੀ ਪੰਜਾਬ ਦੇ ਵਿੱਚ, ਉਦੋਂ ਤੱਕ ਇਹਨੂੰ ਇਹ ਇਹ ਕਮੇਟੀ ਹੈ ਜਿਹੜੀ ਇਹ ਦਿਨ ਰਾਤ ਕੰਮ ਕਰਦੀ ਰਹੇਗੀ। ਔਰ ਜਿੱਥੇ ਮੇਰੀ ਇਹਨਾਂ ਛੇਆਂ ਸਾਥੀਆਂ ਨੂੰ ਗੁੱਡ ਵਿਸ਼ਿਜ਼ ਨੇ, ਮੁਬਾਰਕਾਂ ਨੇ, ਇਹਨਾਂ ਨੂੰ ਆਲ ਦਾ ਬੈਸਟ ਹੈ, ਉੱਥੇ ਹੀ ਮੈਂ ਪੰਜਾਬ ਦੇ ਹਰ ਘਰ ਨੂੰ, ਹਰ ਵਿਅਕਤੀ ਨੂੰ, ਹਰ ਐਨਜੀਓ ਨੂੰ ਮੈਂ ਬੇਨਤੀ ਕਰੂੰਗਾ ਕਿ ਇਹਨਾਂ ਸਾਡੇ ਸਾਥੀਆਂ ਦਾ ਸਾਥ ਦਿਓ ਤਾਂ ਕਿ ਆਪਾਂ ਇੱਕ ਜੁੱਟ, ਇੱਕ ਮੁੱਠ ਹੋ ਕੇ ਪੰਜਾਬ ਦੇ ਵਿੱਚੋਂ ਨਸ਼ਿਆਂ ਦੇ ਕੋਹੜ ਨੂੰ ਆਪਾਂ ਖਤਮ ਕਰ ਸਕੀਏ। ਹੁਣ ਮੈਂ ਬੇਨਤੀ ਕਰੂੰਗਾ ਮੇਰੇ ਸਾਥੀ ਬਲਤੇਜ ਪੰਨੂ ਜੀ ਨੂੰ ਕਿ ਇਹ ਤੁਹਾਨੂੰ ਥੋੜਾ ਬਰੀਫ ਦੇ ਵਿੱਚ ਦੱਸ ਦੇਣਗੇ, ਬਾਕੀ ਉਸ ਤੋਂ ਬਾਅਦ ਤੁਹਾਡੀ ਇੰਟਰੈਕਸ਼ਨਸ ਨੇ ਜਿਹੜੀਆਂ ਉਹ ਰੈਗੂਲਰ ਇਹਨਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਰਹਿਣਗੀਆਂ।
ਅਰੋੜਾ ਸਾਹਿਬ, ਢਿੱਲਵਾਂ ਸਾਹਿਬ ਦੱਸ ਦਿਓ ਕਿੱਥੋਂ ਹੈਗੇ ਨੇ, ਕਿਹੜੀ ਕਿਹੜੇ ਜ਼ੋਨ ਦੇ ਨੇ?
ਇਹ ਮਾਲਵਾ ਸੈਂਟਰਲ ਜੀ, ਪੰਨੂ ਸਾਹਿਬ।
ਕੋਈ ਵੀ ਜਿਹੜੀ ਮੁਹਿੰਮ ਹੈ, ਪੁਲਿਸ ਆਪਣੀ ਜਗ੍ਹਾ ਦੇ ਉੱਤੇ ਕੰਮ ਕਰਦੀ ਹੈ, ਪ੍ਰਸ਼ਾਸਨ ਆਪਣੀ ਜਗ੍ਹਾ ਤੇ ਕੰਮ ਕਰਦਾ ਹੈ, ਪਰ ਜਿਹੜੀ ਮੁਹਿੰਮ ਹੈ ਉਹ ਉਨੀ ਦੇਰ ਤੱਕ ਸਫਲ ਨਹੀਂ ਸਮਝੀ ਜਾਂਦੀ ਜਿੰਨੀ ਦੇਰ ਤੱਕ ਉਹਦੇ ਵਿੱਚ ਆਮ ਲੋਕ ਜਿਹੜੇ ਨੇ ਉਹਦਾ ਇੱਕ ਹਿੱਸਾ ਨਹੀਂ ਬਣ ਜਾਂਦੇ।
ਮੈਂ ਤਕਰੀਬਨ ਪੰਦਰਾਂ ਸਾਲ ਤੋਂ ਡਰੱਗ ਵਾਲੇ ਇਸ਼ੂ ਦੇ ਉੱਤੇ ਲਗਾਤਾਰ ਕੰਮ ਕੀਤਾ ਹੈ। ਪੰਜਾਬ ਦੇ ਵਿੱਚ ਵੀ, ਕੈਨੇਡਾ ਦੇ ਵਿੱਚ ਵੀ, ਆਸਟ੍ਰੇਲੀਆ ਦੇ ਵਿੱਚ ਵੀ ਜਾ ਜਾ ਕੇ ਜਿੱਥੇ ਮਾਪਿਆਂ ਨੂੰ ਅਵੇਅਰ ਕੀਤਾ, ਲੋਕਾਂ ਨੂੰ ਅਵੇਅਰ ਕੀਤਾ, ਆਮ ਲੋਕਾਂ ਨੂੰ, ਵੱਖ-ਵੱਖ ਥਾਵਾਂ ਦੇ ਉੱਤੇ ਡਿਬੇਟਸ ਦੇ ਵਿੱਚ ਵੀ ਹਿੱਸਾ ਲਿਆ। ਪੰਜਾਬ ਦੇ ਵਿੱਚ ਜ਼ਿੰਦਗੀ ਜਿੰਦਾਬਾਦ ਜਿਹੜੀ ਮੁਹਿੰਮ ਸੀ, ਉਹ ਮੈਂ ਸ਼ੁਰੂ ਕੀਤੀ ਸੀ। ਉਹਦਾ ਮਕਸਦ ਇਹੀ ਸੀਗਾ ਕਿ ਜਿਹੜੀ ਨਵੀਂ ਪੀੜ੍ਹੀ ਆ, ਅਸੀਂ ਉਹਨੂੰ ਆਪਣੇ ਨਾਲ ਜੋੜ ਲਈਏ। ਉਦੋਂ ਸਵਾਲ ਇਹ ਸੀਗਾ ਕਿ ਸਾਡੇ ਸਵਾਲਾਂ ਦੇ ਜਵਾਬ ਲੱਭਣ ਦੀ ਜਗ੍ਹਾ ਦੇ ਉੱਤੇ ਜਿਹੜੇ ਸਵਾਲ ਕਰ ਰਹੇ ਸੀ, ਉਹੀ ਅੰਦਰ ਡੱਕ ਦਿੱਤੇ ਗਏ। ਮੈਂ ਉਹਨਾਂ ਦੇ ਵਿੱਚੋਂ ਇੱਕ ਸੀਗਾ। ਹੁਣ ਇਹ ਜਵਾਬ ਦੇਣ ਦਾ ਸਮਾਂ ਹੈ। ਮੈਂ ਆਪਣੇ ਆਪ ਨੂੰ ਇਸ ਪੱਖੋਂ ਬਹੁਤ ਲੱਕੀ ਸਮਝਦਾ ਕਿ ਇਸ ਮੁਹਿੰਮ ਦੇ ਵਿੱਚ ਸਰਕਾਰ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਮਾਨ ਜੀ ਨੇ, ਅਮਨ ਜੀ ਨੇ, ਇਹਨਾਂ ਨੇ ਮੈਨੂੰ ਚੁਣਿਆ ਹੈ ਕਿ ਤੁਸੀਂ ਨਾਲ ਲੱਗ ਕੇ ਜਿਹੜਾ ਸਾਰੇ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਨਾਲ ਲੈ ਕੇ ਅਸੀਂ ਲੋਕਾਂ ਦਾ ਸਾਥ ਲਈਏ। ਅਸੀਂ ਹਰ ਘਰ ਦੀ ਡੋਰ ਜਿਹੜੀ ਆ ਉਹ ਨੌਕ ਕਰਾਂਗੇ। ਮੇਰਾ ਇਹ ਮੰਨਣਾ ਰਿਹਾ ਪਿਛਲੇ ਸਾਲਾਂ ਤੋਂ ਕਿ ਅਸੀਂ ਮਾਪਿਆਂ ਦੇ ਤੌਰ ਦੇ ਉੱਤੇ ਅਕਸਰ ਜਿਹੜੀ ਡੋਰ ਨੌਕ ਨਸ਼ਾ ਕਰਦਾ ਆ, ਉਹਦੇ ਤੋਂ ਅਵੇਸਲੇ ਹੋ ਜਾਂਦੇ ਆ ਵੀ ਜਿੰਨੀ ਦੇਰ ਤੱਕ ਮੇਰੇ ਘਰੇ ਨਹੀਂ ਆਇਆ, ਗੁਆਂਢੀ ਦੇ ਘਰੇ ਆਇਆ, ਉਨੀ ਦੇਰ ਤੱਕ ਕੋਈ ਫਿਕਰ ਨਹੀਂ। ਅਸੀਂ ਹਰ ਉਸ ਮਾਪੇ ਤੱਕ ਪਹੁੰਚ ਕਰਾਂਗੇ ਜਿਹੜਾ ਅਵੇਸਲਾ ਹੈ ਜਾਂ ਜਿਹੜਾ ਇਹ ਸੋਚਦਾ ਕਿ ਉਹਦੇ ਘਰੇ ਅਜੇ ਨਸ਼ਾ ਨਹੀਂ ਆਇਆ। ਹਰ ਘਰ ਤੱਕ ਪਹੁੰਚ ਕਰਕੇ ਅਸੀਂ ਅਵੇਅਰ ਕਰਾਂਗੇ।
ਲਓ ਜੀ, ਚੀਫ ਸਪੋਕਸਪਰਸਨ ਬਲਤੇਜ ਪੰਨੂ ਜੀ, ਮਾਝਾ ਜ਼ੋਨ ਤੋਂ ਦੇ ਸੋਨੀਆ ਮਾਨ ਜੀ, ਦੁਆਬਾ ਦੇ ਨੈਣ ਛਾਬੜਾ, ਮਾਲਵਾ ਈਸਟ ਜਗਦੀਪ ਜੱਗਾ, ਮਾਲਵਾ ਵੈਸਟ ਚੁਸ਼ਪਿੰਦਰ ਸਿੰਘ ਚਹਿਲ, ਮਾਲਵਾ ਸੈਂਟਰਲ ਸੁਖਦੀਪ ਸਿੰਘ ਢਿਲਵਾਂ। ਇਹ ਹੁਣੇ ਤੁਹਾਨੂੰ ਜਿਹੜੀ ਅਸੀਂ ਅਫੀਸ਼ੀਅਲ ਰਿਲੀਜ਼ ਹੈ ਜਿਹੜਾ ਉਹ ਵੀ ਮਿਲ ਜਾਂਦਾ ਜੀ। ਹੋਰ ਜੀ ਕੋਈ ਸਵਾਲ?
ਅਰੋੜਾ ਸਾਹਿਬ, ਜਿਸ ਦਿਨ ਤੋਂ ਇਹ ਅਲੱਗ ਤੋਂ ਟੀਮ ਬਣਾ ਦਿੱਤੀ ਹੈ ਜਿਹੜੀ ਅਹ ਜਿਹਦੀ ਮੈਂ ਕਿਹਾ ਨੁਮਾਇੰਦਗੀ ਅਹ ਪੰਨੂ ਸਾਹਿਬ ਕਰ ਰਹੇ ਨੇ, ਪੁਲਿਸ ਆਪਦਾ ਕੰਮ ਕਰ ਰਹੀ ਹੈ।